ਡੋਲ੍ਹ ਕੇ ਆਪਾਂ ਨੂੰ ਇਸ ਕਾਬਲ ਬਣਾਇਆ ਕਿ ਆਪਾਂ ਇਹਨਾਂ ਮੁਲਕਾਂ ਦੇ ਵਿੱਚ ਵੀ ਆ ਕੇ ਆਜ਼ਾਦੀ ਦਾ ਨਿੱਘ ਮਾਣ ਸਕੀਏ।
ਭਗਤ ਸਿੰਘ ਨੇ ਕਿਹਾ, ਅਸਾਂ ਦੇਸ਼ ਨੂੰ ਆਜ਼ਾਦ ਕਰਾਉਣਾ ਨੀ, ਭਾਵੇਂ ਸਾਡੀ ਜਿੰਦ ਵਿਕ ਜੇ ਭੈਣੇ।
ਪੰਜਾਬੀ ਸਾਹਿਤ, ਸੰਗੀਤ ਤੇ ਕਲਾ ਮੰਚ ਬੈਲਿੰਗਹੈਮ ਦੇ ਬੈਨਰ ਹੇਠਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਭਾਸ਼ਣ ਤੇ ਕਾਵਿ ਮਹਿਫਿਲ ਦਾ ਬਹੁਤ ਹੀ ਸਫਲ ਆਯੋਜਨ ਕੀਤਾ ਗਿਆ। ਮੰਚ ਸੰਚਾਲਨ ਦੀ ਸ਼ੁਰੂਆਤ ਸਭਨਾਂ ਨੂੰ ਜੀ ਆਇਆਂ ਨੂੰ ਕਹਿ ਕੀਤੀ ਗਈ ਅਤੇ ਪ੍ਰੋਗਰਾਮ ਤੇ ਸਭਾ ਦੇ ਮਕਸਦਾਂ ਬਾਰੇ ਜਾਣਕਾਰੀ ਦਿੱਤੀ ਗਈ। ਸਭਾ ਦੇ ਪ੍ਰੋਗਰਾਮ ਦੀ ਸ਼ੁਰੂਆਤ ਗੁਰਮਤਿ ਕੀਰਤਨੀਏ 31 ਰਾਗਾਂ ਦੇ ਧਨੀ ਭਾਈ ਨਿਰਮਲ ਸਿੰਘ ਖਾਲਸਾ ਨੂੰ ਯਾਦ ਕਰਦਿਆਂ ਸਭਾ ਦੀ ਧੁਨੀ ਗਗਨ ਮੇ ਥਾਲ ਨਾਲ ਕੀਤੀ ਗਈ। ਸਮਾਜ ਵਿਚਲੇ ਕਲੰਕ ਭਰੂਣ ਹੱਤਿਆ ਦੇ ਖਿਲਾਫ ਆਵਾਜ਼ ਚੁੱਕਦਿਆਂ ਬੀਬੀ ਰਜਿੰਦਰ ਕੌਰ ਨੇ ਬੁਲੰਦ ਆਵਾਜ਼ ਦੇ ਵਿੱਚ ਪੰਜਾਬੀ ਸਮਾਜ ਦੀਆਂ ਅਲਾਮਤਾਂ ਨੂੰ ਫਿਟਕਾਰ ਪਾਉਂਦਿਆਂ ਕਿਹਾ ਕਿ ਅੱਜ ਸਾਡੇ ਸਮਾਜ ਦੇ ਵਿੱਚ ਧੀਆਂ ਨੂੰ ਬੋਝ ਸਮਝਣ ਦਾ ਕਾਰਨ ਸਾਡੀ ਮਾਨਸਿਕ ਬਣਤਰ ਹੈ, ਜਿਸ ਕਰਕੇ ਅਸੀਂ ਵਿਆਹਾਂ ਤੇ ਬੇਲੋੜਾ ਖਰਚਾ ਕਰਕੇ ਦਿਵਾਲਾ ਕੱਢ ਲੈਂਦੇ ਹਾਂ। ਸਾਨੂੰ ਲੈਣ ਦੇਣ, ਫੋਕੀ ਸ਼ੋਹਰਤ ਅਤੇ ਦਿਖਾਵੇ ਵਾਲੇ ਵਾਧੂ ਖਰਚੇ ਬੰਦ ਕਰਨੇ ਚਾਹੀਦੇ ਨੇ ਅਤੇ ਮਰਦ ਨੂੰ ਔਰਤ ਪ੍ਰਤੀ ਨਜ਼ਰੀਆ ਬਦਲਣਾ ਚਾਹੀਦਾ ਹੈ।
ਆਪਾਂ ਚੱਲਾਂਗੇ, ਕੁਛ ਨਾ ਕੁਛ ਤਾਂ ਕਰਨਾ ਚਾਹੀਦਾ, ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨਾ ਚਾਹੀਦਾ ਵੀ ਕੁਛ ਨਾ ਕੁਛ ਕਰੀਏ। ਸਾਡੀ ਕਮਿਊਨਿਟੀ ਦੇ ਵਿੱਚ ਅਸੀਂ ਹਰ ਕੁਛ ਕਰ ਸਕਦੇ ਹਾਂ, ਲੰਗਰ ਲਾ ਸਕਦੇ ਹਾਂ, ਕੋਈ ਕਿਤੇ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ, ਕਿਤੇ ਕੋਈ ਹੜ੍ਹ ਆ ਗਏ, ਕਿਤੇ ਕੋਈ ਸੁਨਾਮੀ ਆ ਗਈ, ਐਡੇ ਐਡੇ ਆਪਾਂ ਲੰਗਰ ਲਾ ਦਿੰਦੇ ਹਾਂ, ਪਰ ਅਸੀਂ ਆਪਦੇ ਲਈ ਕੁਛ ਨਹੀਂ ਕਰਦੇ। ਮੈਨੂੰ 35 ਸਾਲ ਹੋ ਗਏ ਸਿਆਟਲ 'ਚ ਰਹਿੰਦਿਆਂ ਨੂੰ, ਕਿਉਂਕਿ ਮੈਂ ਤਾਂ ਲੇਡੀ ਆ ਤੇ ਮੈਂ ਰੌਲਾ ਕਿਤੇ ਕਿਤੇ ਜਦੋਂ ਵੀ ਮੌਕਾ ਮਿਲਦਾ ਮੈਂ ਬੋਲ ਤਾਂ ਦਿੰਦੀ ਆ, ਪਰ ਕੌਣ ਸੁਣਦਾ? You know, ਇੱਕ ਕਾਂ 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 ਕਰਦਾ ਹੋਵੇ, ਕੋਈ ਨਹੀਂ ਸੁਣਦਾ, ਕਿਉਂਕਿ ਸਾਡੇ ਵਿੱਚ ਅਸੀਂ ਰਲ ਕੇ ਆਪਾਂ ਕੁਛ ਵੀ ਕਰ ਸਕਦੇ ਆ। ਰਲ ਕੇ ਚੱਲੋ, ਕਿਉਂਕਿ ਇਕੱਠ ਆਪਾਂ ਹੋਣ ਨਹੀਂ ਦਿੰਦੇ। ਜੇ ਕੋਈ ਇੱਕ ਮਾੜਾ ਜਿਹਾ ਬੋਲਦਾ, ਦੂਜਾ ਕਹਿੰਦਾ ਚਾਚਾ ਜੀ ਨੂੰ ਬੜਾ ਪਤਾ। ਅੱਜ ਇਹ ਦਹੇਜ ਪ੍ਰਥਾ ਜਿਹੜੀ ਸ਼ੁਰੂ ਹੋਈ ਹੈ, ਵੱਡੇ ਵੱਡੇ ਵਿਆਹ ਕਰਨੇ ਹੋਟਲਾਂ 'ਚ, ਪੈਲਸਾਂ 'ਚ, 3500-3500 ਦੀ ਅੱਜ ਕੱਲ੍ਹ ਇੰਡੀਆ ਦੇ ਵਿੱਚ ਪਲੇਟ ਹੋ ਗਈ ਆ, ਇੱਥੇ 60-60, 65। ਮੈਂ ਪਿੱਛੇ ਜਿਹੇ ਕੁੜੀ ਦਾ ਵਿਆਹ ਕੀਤਾ ਆਪਦੀ ਦਾ, ਮੇਰਾ ਦਿਵਾਲਾ ਨਿਕਲ ਗਿਆ। ਸੋ ਵਿਆਹ ਤੁਹਾਨੂੰ, you know, like ਤੁਸੀਂ ਕਿਸੇ ਦੇ ਜਾਂਦੇ ਆ, ਤੁਹਾਨੂੰ ਕਰਨਾ ਪੈਂਦਾ ਵਾ। ਵੱਡੇ ਵੱਡੇ ਇਕੱਠ। ਹੁਣ ਮੇਰੀ ਛੋਟੀ ਬੇਟੀ ਕਹਿੰਦੀ, ਮੈਂ ਤਾਂ ਥੋੜਾ ਜਿਹਾ ਖਰਚਾ ਕਰਨਾ ਮੰਮੀ, ਮੈਂ ਨਹੀਂ ਏਡਾ ਵੱਡਾ ਵੱਡਾ ਕਰਨਾ। ਸੋ ਮੇਰੇ ਦੋ ਬੇਟੀਆਂ, ਦੋ ਬੇਟੇ ਆ। ਸੋ ਇੱਥੇ ਬਹੁਤ ਔਖਾ ਆ, ਤੁਹਾਨੂੰ ਪਤਾ ਸਾਰਾ ਕੁਝ ਮਹਿੰਗਾ ਆ ਇੱਥੇ, ਮਹਿੰਗਾਈ ਬਹੁਤ ਆ, ਪਰ ਆਪਾਂ ਨੂੰ ਲੋਕਾਂ ਦੀ ਵਾਹ ਵਾਹ ਖੱਟਣ ਨਾਲੋਂ ਸਸਤੇ ਜਿਹੇ ਵਿਆਹ ਕਰੋ, ਕੋਰਟ ਮੈਰਿਜ ਕਰੋ, ਗੁਰਦੁਆਰੇ ਆਨੰਦ ਕਰੋ, ਚਾਰ ਪੰਜ ਬੰਦੇ ਜਾ ਕੇ ਵਿਆਹ ਕਰੋ। ਇਹ ਰਵਾਇਤ ਆਪਾਂ ਨੂੰ ਤੋਰਨੀ ਪੈਣੀ ਆ।
ਦੇਸ਼ ਵਿਦੇਸ਼ ਦੀਆਂ ਕਾਨਫਰੰਸਾਂ, ਕਾਵਿ ਮਹਿਫਲਾਂ ਦੇ ਵਿੱਚ ਜਾਣੀ ਪਹਿਚਾਨੀ ਹਸਤੀ, ਬੁਲੰਦ ਆਵਾਜ਼ ਤੇ ਸੱਭਿਆਚਾਰਕ ਸੋਚ ਨੂੰ ਪ੍ਰਣਾਈ ਚਰਖੇ ਵਾਲੀ ਬੀਬੀ ਮਨਜੀਤ ਕੌਰ ਗਿੱਲ ਨੇ ਆਪਣੇ ਗੀਤਾਂ ਰਾਹੀਂ ਖੂਬ ਰੰਗ ਬੰਨ੍ਹਿਆ। ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦਿਆਂ ਭਗਤ ਸਿੰਘ ਦੇ ਸੁਪਨਿਆਂ ਵਾਲੇ ਗੈਰ ਹਾਜ਼ਰ ਭਾਰਤ ਪ੍ਰਤੀ ਮੁਖਾਤਿਬ ਰਚਨਾ ਭਗਤ ਸਿਆਂ ਤੇਰੇ ਜਾਣ ਪਿੱਛੇ ਭਾਰਤ ਨੇ ਆਪਣਾ ਨਾਂ ਵਟਾ ਲਿਆ ਅਤੇ ਦਰਸ਼ਕਾਂ ਦੀ ਵਾਰ-ਵਾਰ ਮੰਗ ਤੇ ਚਰਖਾ ਚੱਕੀ ਅਤੇ ਇੱਕ ਦਿਨ ਮੇਰੇ ਪੇਕੇ ਘਰ ਦੀ ਮਾਲਕ ਮੇਰੀ ਮਾਂ ਹੁੰਦੀ ਸੀ ਗੀਤਾਂ ਨਾਲ ਖੂਬ ਰੰਗ ਬੰਨ੍ਹਿਆ।
ਭਾਰਤ ਨੇ ਨਾਂ ਵਟਾ ਲਿਆ, ਹਿੰਦੁਤਵਾ ਨੇ ਉਸ ਨੂੰ ਆਪਣਾ ਹਿੰਦੁਸਤਾਨ ਬਣਾ ਲਿਆ। ਧਰਮਾਂ ਦਿਆਂ ਕਲੇਸ਼ਾਂ ਨੇ ਆਪਣਾ ਹੀ ਰੌਲਾ ਪਾ ਲਿਆ। ਹਕੂਮਤਾਂ ਨੇ ਪੰਜਾਬ ਤੇਰਾ ਖੇਰੂੰ ਖੇਰੂੰ ਕਰਵਾ ਲਿਆ। ਦਿੱਲੀ ਦੀ ਬਿੱਲੀ ਨੇ ਕਰਕੇ ਬੁਰਕੀ ਬੁਰਕੀ ਖਾ ਲਿਆ। ਭਗਤ ਸਿਆਂ ਤੇਰੇ ਜਾਣ ਪਿੱਛੋਂ ਭਾਰਤ ਨੇ ਨਾਂ ਵਟਾ ਲਿਆ। ਤੇ ਦੂਜਾ ਮੈਂ ਲਿਖਿਆ ਸੀਗਾ ਹੁਣੇ, ਦਿਲ ਕਰਦਾ ਉਹਨਾਂ ਦੇ ਸ਼ਹੀਦਾਂ ਦੇ ਬੁੱਤਾਂ ਨੂੰ ਦਿਮਾਗ ਵਿੱਚ ਰੱਖ ਕੇ ਮੈਂ ਇਹ ਦੋ ਕੁ ਅੱਖਰ ਲਿਖਿਆ। ਦਿਲ ਕਰਦਾ ਜਨਤਾ ਦੇ ਹੰਝੂ ਤੇਰੀਆਂ ਅੱਖਾਂ ਦੇ ਵਿੱਚ ਪਾ ਦਿਆਂ, ਦੁਖੀਆਂ ਦੀਆਂ ਆਵਾਜ਼ਾਂ ਨੂੰ ਤੇਰੇ ਕੰਨਾਂ ਦੇ ਵਿੱਚ ਪਾ ਦਿਆਂ, ਆਪਣਾ ਦਿਲ ਤੇਰੇ ਦਿਲ ਵਿੱਚ ਰੱਖ ਕੇ ਫਿਰ ਤੋਂ ਜ਼ਿੰਦਗੀ ਪਾ ਦਿਆਂ। ਮੇਰਾ ਜੀ ਕਰਦਾ ਮੇਰੇ ਸਿੱਖ ਯੋਧਿਓ, ਤੁਹਾਨੂੰ ਰੱਬ ਤੋਂ ਵਾਪਸ ਲਿਆ ਦਿਆਂ, ਤੁਹਾਡੇ ਪੱਥਰ ਦੇ ਬੁੱਤਾਂ ਵਿੱਚ ਮੁੜ ਕੇ ਜ਼ਿੰਦਗੀ ਪਾ ਦਿਆਂ। ਕਾਲੇ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਪਣਾ ਪੰਜਾਬ। ਖੱਬੇ ਹੱਥ ਦਾਣੇ ਨੀ ਗੋਦ ਨਿਆਣੇ, ਅੜੀਓ ਮੇਤੋਂ ਪੀਸਿਆ ਨਾ ਜਾਵੇ। ਦੇਵੋ ਨੀ ਸੁਨੇਹਾ ਕੋਈ ਮੇਰੇ ਦਿਓਰ ਨੂੰ, ਮੇਰੇ ਦਿਓਰ ਨੂੰ ਆ ਕੇ। ਬਾਪੂ ਦੀ ਤੇ ਸਾਡੀ ਰਾਣੀ ਮਾਂ ਹੁੰਦੀ ਸੀ, ਮੇਰੇ ਪੇਕੇ ਘਰ ਦੀ ਮਾਲਕ ਇੱਕ ਦਿਨ ਮੇਰੀ ਮਾਂ ਹੁੰਦੀ ਸੀ। ਨਾ ਲਾਉਂਦੀ ਸੀ ਸੁਰਖੀ ਪਾਊਡਰ, ਨਾ ਜਾਂਦੀ ਸਿਨੇਮਾ ਹੁੰਦੀ ਸੀ। ਮੇਰੇ ਪੇਕੇ ਘਰ ਦੀ ਮਾਲਕ ਇੱਕ ਦਿਨ ਮੇਰੀ ਮਾਂ ਹੁੰਦੀ ਸੀ।
ਅਗਲਾ ਕਿਹੜਾ? ਤ੍ਰਿੰਜਣਾਂ ਦੀ ਰੌਣਕ ਸੀ ਅੰਮੀ, ਸਾਡੇ ਸਿਰ ਦੀ ਛਾਂ ਹੁੰਦੀ ਸੀ। ਮੇਰੇ ਪੇਕੇ ਘਰ ਦੀ ਮਾਲਕ ਇੱਕ ਦਿਨ ਮੇਰੀ ਮਾਂ ਹੁੰਦੀ ਸੀ। ਮੇਰੇ ਪੇਕੇ ਘਰ ਦੀ ਮਾਲਕ ਇੱਕ ਦਿਨ ਮੇਰੀ ਮਾਂ ਹੁੰਦੀ ਸੀ। ਸ਼ੁਕਰੀਆ ਜੀ।
ਭਾਵੁਕ ਰੰਗ ਦੇ ਵਿੱਚ ਰੰਗੇ ਕਵੀਆਂ ਨੇ ਪਰਿਵਾਰਕ, ਸਮਾਜਿਕ ਸਮੱਸਿਆਵਾਂ ਦੀ ਗੱਲ ਕਰਦਿਆਂ ਆਪਣੀਆਂ ਰਚਨਾਵਾਂ ਰਾਹੀਂ ਪਿਆਰ, ਇਤਫਾਕ ਰੱਖਣ ਤੇ ਜ਼ੋਰ ਦਿੱਤਾ ਅਤੇ ਕਿਹਾ ਕਿ ਉਹੀ ਕੌਮਾਂ ਤਰੱਕੀ ਕਰਦੀਆਂ ਨੇ ਜਿਨ੍ਹਾਂ ਦੇ ਵਿੱਚ ਇਤਫਾਕ ਹੋਵੇ ਅਤੇ ਰਚਨਾ ਹੈਨੀ ਹੈਨੀ ਅੱਜ ਕੱਲ੍ਹ ਗੱਲਾਂ ਪਿਆਰ ਦੀਆਂ ਅਤੇ ਭਰੂਣ ਹੱਤਿਆ ਦੇ ਖਿਲਾਫ ਨਾ ਮਾਰੋ ਨਾ ਮਾਰੋ ਜ਼ਾਲਮੋ ਧੀਆਂ ਧਿਆਣੀਆਂ ਨਾਲ ਹਾਜ਼ਰੀ ਲਵਾਈ।
ਹੁਣ ਤਾਂ ਰੱਸਾ ਤੜਾ ਗਿਆ ਬਹਿੜਾ, ਝਾਕਦਾ ਭੈੜਾ, ਗੱਲਾਂ ਕੀ ਦੱਸਾਂ ਸਰਦਾਰ ਦੀਆਂ, ਹੈ ਨੀ ਹੈ ਨੀ ਹੈ ਨੀ ਅੱਜ ਕੱਲ੍ਹ ਗੱਲਾਂ ਪਿਆਰ ਦੀਆਂ। ਅੱਜ ਨਾ ਗਿੱਧਾ ਪੈਂਦਾ, ਨਾ ਹੀ ਨੱਚਿਆ ਜਾਵੇ, ਜੇ ਨਾ ਜੰਮਣ ਕੁੜੀਆਂ ਬੰਦਾ ਕਿੱਥੇ ਵਿਆਹ ਕਰਵਾਵੇ। ਨਾ ਮਾਰੀਂ ਨਾ ਮਾਰੀਂ ਜੱਸੀ ਗਿੱਧਿਆਂ ਦੀ ਰਾਣੀ।
ਹਾਂ, ਬਹੁਤ ਅੱਛਾ।
ਨਾ ਮਾਰੋ ਨਾ ਮਾਰੋ ਜ਼ਾਲਮੋ।
ਇਸ ਮੌਕੇ ਪ੍ਰੋਗਰਾਮ ਦੇ ਵਿੱਚ ਆਏ ਸੱਜਣ ਸ਼ਹੀਦਾਂ ਨੂੰ ਨਤਮਸਤਕ ਹੋਏ ਅਤੇ ਕਿਹਾ ਕਿ ਫਰੀਡਮ is free, ਆਜ਼ਾਦੀ ਮੰਗਿਆਂ ਨਹੀਂ ਮਿਲਦੀ, ਸਗੋਂ ਸੰਘਰਸ਼ ਕਰਕੇ ਸੱਚੇ ਪਰਪੱਕ ਵਿਚਾਰਧਾਰਕ ਹੋ ਕੇ ਲੈਣੀ ਪੈਂਦੀ ਹੈ ਤੇ ਸਾਡਾ ਉਹਨਾਂ ਸਾਰੇ ਹੀ ਸ਼ਹੀਦਾਂ ਅੱਗੇ ਸਿਰ ਝੁਕਦਾ ਹੈ ਜਿਨ੍ਹਾਂ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਜਿਸ ਦੀ ਬਦੌਲਤ ਅਸੀਂ ਅੱਜ ਆਜ਼ਾਦ ਹਾਂ।
ਮੱਖਣਾ ਦੇਸ਼ ਨੂੰ ਪਿਆਰਾ ਜਿੰਦ ਤੋਂ ਵੇ ਅਸੀਂ ਰੱਖਣਾ। ਮੁਲਾਕਾਤ ਨੂੰ ਜਦੋਂ ਮਾਂ ਆਈ, ਮੁਲਾਕਾਤ ਨੂੰ,
ਮੁਲਾਕਾਤ ਨੂੰ ਜਦੋਂ ਮਾਂ ਆਈ ਤੇ ਵੇਖ ਕੇ
ਸੈਂਟਰਲ ਲਾਹੌਰ ਜੇਲ੍ਹ ਵਿੱਚ ਪਿੱਛੇ ਸਿੱਖਾਂ ਦੇ ਭਗਤ ਸਿੰਘ ਵੇਖ ਕੇ ਤੇ ਅੱਖੀਆਂ 'ਚ ਪਾਣੀ ਆ ਗਿਆ। ਵੇਖ ਮਾਂ ਨੂੰ, ਵੇਖ ਮਾਂ ਨੂੰ ਭਗਤ ਸਿੰਘ ਬੋਲਿਆ, ਕਿਹੜੀ ਗੱਲੋਂ ਹੰਝੂ ਡੋਲਦੀ ਨੀ, ਰੱਖ ਹੌਸਲਾ, ਰੱਖ ਹੌਸਲਾ, ਡੁਲਾ ਨਾ ਚਿੱਤ ਅੰਮੀਏ। ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ, ਬੋਲ ਕੇ, ਦੇਸ਼ ਨੂੰ ਆਜ਼ਾਦ ਕਰਨਾ ਖੂਨ ਡੋਲ੍ਹ ਕੇ। ਹਾਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ, ਹਾਕ ਪੈ ਗਈ, ਹਾਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ ਲਾਲ ਨਾਲ ਮੁਲਾਕਾਤ ਦੀ। ਦੇਵੇ ਹੌਸਲਾ, ਦੇਵੇ ਹੌਸਲਾ ਪੁਰਸ ਸਿਰ ਲਾਲ ਦਾ, ਡੋਲ ਨਾ ਤੂੰ ਜਾਈਂ ਬੱਚਿਆ ਵੇ ਰੀਤ ਆਪਣੀ।
ਬੱਚਿਆਂ ਵੱਲੋਂ ਪਹਿਲ ਕਰਦਿਆਂ ਭਗਤ ਸਿੰਘ ਦੀ ਜੀਵਨੀ ਬਾਰੇ ਲੇਖ ਪੜ੍ਹਿਆ ਗਿਆ ਅਤੇ ਨਾਅਰਾ ਲਾ ਕੇ ਦੱਸਿਆ ਗਿਆ ਕਿ ਉਹ ਅੱਜ ਭਗਤ ਸਿੰਘ ਬਾਰੇ ਜਾਣਕਾਰੀ ਪ੍ਰਾਪਤ ਕਰਕੇ ਪ੍ਰਭਾਵਿਤ ਹੋਏ ਨੇ।
ਇਸ ਦੇ ਨਾਲ ਹੀ ਡਾਕਟਰ ਸੁਖਵੀਰ ਬੀਲਾ ਨੇ ਸਭਾ ਦੇ ਇਤਿਹਾਸ, ਵੈਬਸਾਈਟ, ਫੰਡ ਅਤੇ ਮਕਸਦ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ। ਉਹਨਾਂ ਦੱਸਿਆ ਕਿ ਇਹ ਗੈਰ ਲਾਭਕਾਰੀ ਸੰਸਥਾ ਆਉਣ ਵਾਲੇ ਸਮੇਂ ਦੇ ਵਿੱਚ ਕਮਿਊਨਿਟੀ ਦੇ ਸਹਿਯੋਗ ਦੇ ਨਾਲ ਚੰਗੇ ਪ੍ਰੋਗਰਾਮ ਉਲੀਕੇਗੀ। ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਪ੍ਰਬੰਧਕੀ ਟੀਮ ਅਤੇ ਬੱਚਿਆਂ ਨੇ ਦਰਸ਼ਕਾਂ ਦੇ ਨਾਲ ਸ਼ਮੂਲੀਅਤ ਕਰਕੇ ਭਗਤ ਸਿੰਘ ਅਤੇ ਉਸ ਦੇ ਸਾਥੀਆਂ ਦੀ ਸੋਚ ਤੇ ਅਪਰੋਚ ਬਾਰੇ ਗੱਲ ਕਰਦਿਆਂ ਇਨਕਲਾਬੀ ਨਾਅਰੇ ਵੀ ਲਗਾਏ। ਅਨੇਕਾਂ ਦਰਸ਼ਕਾਂ ਨੇ ਹਾਜ਼ਰੀ ਲਵਾ ਕੇ ਪ੍ਰੋਗਰਾਮ ਨੂੰ ਉਮੀਦ ਤੋਂ ਵੱਧ ਸਫਲ ਬਣਾਇਆ। News desk report, live Punjabi TV.